ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਇੱਕ ਜਿਹੜੀ ਅੱਜ ਚੀਜ਼ ਦਿਖਾਉਣੀ ਹੈ ਮੈਂ ਤੁਹਾਨੂੰ ਉਹ ਪੁਰਾਣੇ ਵੇਲਿਆਂ ਤੋਂ ਲੈ ਕੇ ਅੱਜ ਤੱਕ ਵਰਤੀ ਜਾ ਰਹੀ ਹੈ ਔਰ ਅੱਜ ਕੱਲ ਉਹਦਾ ਅਰਵਾਜ ਬਹੁਤ ਜ਼ਿਆਦਾ ਘਟ ਗਿਆ ਸੋ ਚੀਜ਼ ਆ ਜੀ ਮਿੱਟੀ ਦਾ ਘੜਾ ਸੋ ਦੇ ਬਾਰੇ ਮੈਂ ਤੁਹਾਨੂੰ ਅੱਜ ਜਾਣਕਾਰੀ ਦਵਾਂਗਾ ਇਸ ਬਲੌਗ ਦੇ ਜ਼ਰੀਏ ਕਿ ਪੁਰਾਣੇ ਵੇੜਿਆਂ ਵਿੱਚ ਉਹਦੀ ਕਿਸ ਤਰ੍ਹਾਂ ਵਰਤੋਂ ਕੀਤੀ ਜਾਂਦੀ ਸੀ ਕਿਹੜੇ-ਕਿਹੜੇ ਕੰਮਾਂ ਲਈ ਉਹਦੀ ਵਰਤੋਂ ਕੀਤੀ ਜਾਂਦੀ ਸੀ ਸੋ ਅੱਜ ਕਿੰਨੀ ਗਵਰਤੋਂ ਕੀਤੀ ਜਾਂਦੀ ਆ ਇਹ ਵੀ ਅੱਜ ਦੇ ਵਲੌਗ ਵਿੱਚ ਦੱਸਾਂਗਾ ਸੋ ਬਲੌਗ ਨੂੰ ਹੇਟ ਟੱਕਰ ਜ਼ਰੂਰ ਦੇਖਣਾ ਤੇ ਜਾਂਦੇ ਜਾਂਦੇ ਲਾਈਕ ਸ਼ੇਅਰ ਤੇ ਕਮੈਂਟ ਵੀ ਕਰਦੇ ਜਾਣਾ ਜੀ ਸੋ ਆਜੋ ਫਿਰ ਤਾਂ ਜਾਣਕਾਰੀ ਦੰਨਾ ਤੁਹਾਨੂੰ ਮਿੱਟੀ ਦੇ ਘੜੇ ਬਾਰੇ ਘੜਾ ਪੰਜਾਬੀ ਘਰਾਂ ਵਿੱਚ ਵਰਤੋਂ ਵਿੱਚ ਆਉਣ ਵਾਲੀਆਂ ਵਸਤਾਂ ਵਿੱਚ ਕੜਾ ਸਭ ਤੋਂ ਅਹਿਮ ਸ਼ੈ ਰਿਆ ਹੈ ਅੱਜ ਕੱਲ ਭਾਵੇਂ ਘੜਾ ਸਾਡੇ ਘਰਾਂ ਵਿੱਚੋਂ ਗਾਇਬ ਹੋ ਗਿਆ ਏ ਅਤੇ ਉਸ ਦੀ ਜ਼ਰਾ ਵੀ ਜ਼ਰੂਰਤ ਨਹੀਂ ਪਾਸਦੀ ਪਰ ਪੰਜਾਬੀ ਵਿਰਸੇ ਵਿੱਚ ਘੜੇ ਬਿਨਾ ਕੋਈ ਵੀ ਘਰ ਕਿੱਸਿਆ ਨਹੀਂ ਸੀ ਜਾ ਸਕਦਾ ਘੜਾ ਕੱਚੀ ਮਿੱਟੀ ਨੂੰ ਗੋਹ ਕੇ কুমਯਾਰ ਆ ਵੀ ਵਿੱਚ ਪਕਾਉਂਦੇ ਸਨ ਘੜਾ ਕਈ ਕਾਰਾਂ ਵਿੱਚ ਬਣਦਾ ਸੀ ਪਰ ਸਭ ਨਾਲੋਂ ਦੀ ਬਣਤਰ ਇੱਕਸਾਰ ਹੁੰਦੀ ਸੀ ਘੜੇ ਦਾ ਥੱਲਾ ਗੋਲ ਤੇ ਸਾਫ਼ ਹੁੰਦਾ ਸੀ ਇਹ ਬਿਨਾਂ ਕਿਸੇ ਸਾਰੇ ਤੋਂ ਖਲੋ ਸਕਦਾ ਸੀ ਘੜੇ ਦਾ ਬਚਕਾਰਲਾ ਭਾਗ ਗੋਗੜੀ ਹੁੰਦਾ ਸੀ ਅਤੇ ਫੇਰ ਉੱਪਰ ਨੂੰ ਤਿਰਸਾ ਹੁੰਦਾ ਹੁੰਦਾ ਗਲਮੇ ਕੋ ਜਾ ਕੇ 5-7 ਇੰਚ ਦੇ ਵਿਆਸ ਦਾ ਹੀ ਹੈ ਰਹਿ ਜਾਂਦਾ ਸੀ ਇਹਦੇ ਮੇਚ ਦੀ ਚੱਪਣੀ ਬਣਾਈ ਜਾਂਦੀ ਸੀ ਇਹ ਹੈ ਜੀ ਚੱਪਣੀ ਮਿੱਟੀ ਦੇ ਸੁਧਾਰਨ ਜਿਹੇ ਇਸ ਬਰਤਨ ਜਿਸ ਦਾ ਨਾਮ ਘੜਾ ਸੀ ਪੰਜਾਬੀਆਂ ਦੇ ਬਨਸਮੰਨੇ ਸੱਭਿਆਚਾਰ ਦੀ ਪ੍ਰਸ਼ਾਨ ਜੁੜੀ ਰਹੀ ਹੈ ਮਿੱਟੀ ਅਤੇ ਪਾਣੀ ਨਾਲ ਉਸਰੇ ਅਤੇ ਅਗਨੀ ਨਾ ਪਕਾਏ ਗਏ ਹਰ ਘੜੇ ਨੂੰ ਪਵਿੱਤਰ ਮੰਨੇ ਜਾਂਦਾ ਸੀ। ਹਿੰਦੂ ਹਰ ਪਵਿੱਤਰ ਕਾਰਜਾਂ ਵਿੱਚ ਕੋਰੇ ਘੜੇ ਵਿੱਚ ਪਾਣੀ ਰੱਖਦੇ ਸਨ। ਨਵੇਂ ਉਸਰੇ ਘਰ ਵਿੱਚ ਪ੍ਰਵੇਸ਼ ਕਰਨ ਤੋਂ ਪਹਿਲਾਂ ਕੋਰੇ ਘੜੇ ਵਿੱਚ ਪਾਣੀ ਭਰ ਕੇ ਕਿਸੇ ਕਮਰੇ ਵਿੱਚ ਰੱਖ ਦਿੱਤਾ ਜਾਂਦਾ ਸੀ। ਬੱਚੇ ਦੇ ਜਨਮ ਉਪਰੰਤ ਕੋਰੇ ਘੜੇ ਵਿੱਚ ਪਾਣੀ ਭਰ ਕੇ ਬੱਚੇ ਦੇ ਜਨਮ ਕਮਰੇ ਵਿੱਚ ਰੱਖ ਕੇ ਉੱਪਰ ਜੋਤ ਜਗਾਈ ਜਾਂਦੀ ਸੀ ਵਿਆਹਾਂ ਵਿੱਚ ਵੀ ਕੋਰੇ ਘੜੇ ਵਿੱਚ ਪਾਣੀ ਭਰ ਕੇ ਰੱਖਣਾ ਸ਼ੁਭ ਸੁਗਨ ਸੀ ਘੜਾ ਘਟ ਤਾਤੂ ਤੋਂ ਬਣਿਆ ਸ਼ਬਦ ਹੈ ਜਿਸ ਦਾ ਅਰਥ ਘੜੀ ਹੋਈ ਵਸਤੂ ਹੁੰਦਾ ਹੈ ਘੜੇ ਨੂੰ ਕੁੰਭ ਤੇ ਕੜਸ ਵੀ ਕਿਹਾ ਜਾਂਦਾ ਕਿਹਾ ਗਿਆ ਹੈ ਗੁਰਬਾਣੀ ਵਿੱਚ ਘੜੇ ਨੂੰ ਕੁੰਭ ਕਰਕੇ ਵੀ ਮਾਨਵੀ ਕੀਤਾ ਗਿਆ ਹੈ। ਕੜਾ ਪੰਜਾਬੀਆਂ ਦੀ ਪੁਰਾਣੀ ਬਰਾਸਤ ਦਾ ਸਬੂਤ ਚਿੰਨ ਹੈ। ਮੋਹਿੰਦਰੋ ਤੇ ਹੜੱਪਾ ਵਿੱਚੋਂ ਘੜੇ ਦੇ ਬਹੁਤ ਸਾਰੇ ਚਿੰਨ ਮਿਲਦੇ ਹਨ। ਮੁੱਖ ਰੂਪ ਵਿੱਚ ਘੜਾ ਪਾਣੀ ਸੰਭਣ ਦੇ ਕੰਮ ਆਉਦਾ ਸੀ। ਕੋਰੇ ਘੜੇ ਵਿੱਚ ਪਾਣੀ ਵਾਸ ਵੀ ਕਰਨ ਦੀ ਕਿਰਿਆ ਕਾ ਰਾਹੀਂ ਤਾਜ਼ਾ ਤੇ ਠੰਡਾ ਰਹਿੰਦਾ ਸੀ। ਘਰ ਵਿੱਚ ਪਾਣੀ ਤੋਂ ਖਾਲੀ ਘੜਾ ਮਨਹੂਸ ਸਮਝਿਆ ਜਾਂਦਾ ਸੀ ਘੜੇ ਦਾ ਇਤਿਹਾਸ ਵੈਦਿਕ ਕਾਲ ਨਾਲ ਜੁੜਦਾ ਏ ਵੇਦਾਂ ਦੇ ਪਾਠ ਸਮੇਂ ਕੋਰੇ ਘੜੇ ਵਿੱਚ ਪਾਣੀ ਰੱਖਿਆ ਜਾਂਦਾ ਸੀ ਅੱਜ ਵੀ ਅਖੰਡ ਪਾਠ ਸਮੇਂ ਇੱਕ ਕੋਰੇ ਭਾਂਡੇ ਵਿੱਚ ਪਾਣੀ ਭਰ ਕੇ ਰੱਖਣਾ ਅਤੇ ਉੱਪਰ ਨਾਰੀਅਲ ਰੱਖਣਾ ਇਸ ਦੀ ਧਾਰਮਿਕਤਾ ਧਾਰਮਿਕ ਮਹੱਤਤਾ ਨੂੰ ਦਰਸਾਉਂਦਾ ਹੈ। ਘੜੇ ਨੂੰ ਬਣਾਉਣ ਵਾਲਿਆਂ ਨੂੰ কুমਭਾਰ ਬਾਅਦ ਵਿੱਚ কুমਿਆਰ ਕਿਹਾ ਜਾਣ ਲੱਗਾ। ਕਈ ਥਾਈਂ কুমਹਾਰਾਂ ਕੁਮਾਰਾਂ ਨੂੰ ਪਰਜਾ ਬਤ ਵੀ ਕਿਹਾ ਜਾਂਦਾ ਏ। ਘੜਿਆਂ ਦੀ ਹਰ ਘਰ ਵਿੱਚ ਜ਼ਰੂਰਤ ਹੁੰਦੀ ਸੀ। ਕੇਵਲ ਪਾਣੀ ਹੀ ਨਹੀਂ ਸਗੋਂ ਕਿਉਂ ਅਨਾਜ, ਸ਼ੱਕਰ ਤੇ ਹੋਰ ਵਸਤਾਂ ਘੜਿਆਂ ਵਿੱਚ ਹੀ ਸੰਭੇ ਜਾਂਦੀਆਂ ਸਨ ਵੱਡੇ ਘੜਿਆਂ ਨੂੰ ਮਟਕਿਆ ਜਾਂਦਾ ਸੀ ਜਦੋਂ ਟਰੰਕ ਨਹੀਂ ਸੌਣ ਹੁੰਦੇ ਤਾਂ ਲੋਕ ਆਪਣੇ ਕੀਮਤੀ ਸਮਾਨ ਤੇ ਗਹਿਣੇ ਘੜਿਆਂ ਵਿੱਚ ਹੀ ਸਾਂਭਦੇ ਸਨ ਘੜਾ ਜਾਗੋ ਘਟਣ ਦਾ ਖਾਸ ਸੰਦ ਹੈ ਘੜੇ ਨਾਲ ਦੀਵੇ ਚੁਪਕਾ ਕੇ ਜਾਗੋ ਕੱਢੀ ਜਾਂਦੀ ਸੀ ਘੜੇ ਦੀ ਨਿੱਕੀ ਭੈਣ ਘੜੋਡੀ ਹੈ ਜਿਸ ਨੂੰ ਬਾਅਦ ਵਿੱਚ ਕੋਰੀ ਕਿਹਾ ਜਾਣ ਲੱਗਾ ਘੜੇ ਦੀ ਵੱਡੀ ਭੈਣ ਚਾਟੀ ਆ ਜਿਸ ਵਿੱਚ ਮਧਾਣੀ ਪਾ ਕੇ ਮੱਖਣ ਘਟਿਆ ਜਾਂਦਾ ਹੈ ਘੜਾ ਪੰਜਾਬੀ ਖਾਣਾ ਤੇ ਲੋਕ ਗੀਤਾਂ ਵਿੱਚ ਬੜਾ ਅਹਿਮ ਸਥਾਨ ਰੱਖਦਾ ਹੈ ਜਿਵੇਂ ਘੜੇ ਨੂੰ ਹੱਥ ਲਾਇਆ ਤੇ ਸਾਰਾ ਡੱਬਾ ਧਾਇਆ ਸੋ ਘੜੇ ਨੂੰ ਲੋਕ ਗੀਤਾਂ ਵਿੱਚ ਵੀ ਉਚੇਚੀ ਥਾਂ ਮੇੜੀ ਹੋਈ ਏ ਕ੍ਰਿਸ਼ਨ ਗੋਪੀਆਂ ਦੇ ਘੜੇ ਭੰਨ ਦਿੰਦਾ ਸੀ ਸਾਡਾ ਗੋਬਿੰਦ ਵੀ ਗੁਜਰੀਆਂ ਦੇ ਘੜੇ ਭੰਦਾ ਸੀ ਉੜੀਆਂ ਜਦ ਟੱਕਾ ਲਾ ਕੇ ਤੁਰਦੀਆਂ ਤਾਂ ਮਜ਼ਾ ਆਹ ਪਾਣੀ ਦਾ ਇੱਕ ਤੁਪਕਾ ਵੀ ਸਰਕ ਜਾਵੇ ਬੰਦਾ ਜਦ ਮਰੇ ਤਾਂ ਉਹ ਦੇਸਰਾਣੇ ਘੜਾ ਪੰਨਿਆ ਜਾਂਦਾ ਏ ਬੰਦੇ ਨੂੰ ਰੂਹ ਨੂੰ ਪਾਣੀ ਤੇ ਸਰੀਰ ਨੂੰ ਘੜਾ ਸਮਝਿਆ ਜਾਂਦਾ ਘੜਾ ਬਨ ਕੇ ਬੰਦੇ ਦੀ ਆਤਮਾ ਨੂੰ ਕਾਲ ਮੁਕਤ ਅਧਰਜਾ ਨਤੁਤਾ ਜਾਂਦਾ ਹੈ ਘੜੇ ਉੱਤੇ ਅਰਬ ਵਿੱਚ ਰੋਟੀਆਂ ਬਗਾਈਆਂ ਜਾਂਦੀਆਂ ਸਨ ਘੜੇ ਦਾ ਹੀਟ ਰੱਤਾ ਤਵਾ ਬਣਾ ਲਿਆ ਜਾਂਦਾ ਅਰਬ ਵਿੱਚ ਮੁਹੰਮਦ ਸਾਹਿਬ ਦੇ ਘਰ ਵਿੱਚ ਵੀ ਵੱਡੀਆਂ-ਵੱਡੀਆਂ ਰੋਟੀਆਂ ਘੜੇ ਉੱਤੇ ਪਕਾਈਆਂ ਜਾਂਦੀਆਂ ਸਨ ਅੱਜ ਵੀ ਪਾਕਿਸਤਾਨ ਵਿੱਚ ਮੁਸਲਮਾਨ ਲੋਕ ਵੱਡੀਆਂ ਰੋਟੀਆਂ ਪਕਾਉਂਦੇ ਸਨ ਘੜੇ ਤੋਂ ਘੜੀ ਵੀ ਬਣੀ ਘੜੇ ਵਿੱਚ ਇੱਕ ਖਾਸ ਮਾਪ ਦੀ ਮੋਰੀ ਕੱਟ ਦਿੱਤੀ ਜਾਂਦੀ ਤੇ ਪਾਣੀ ਦੀ ਤੁਕਕਿਆਂ ਦੀ ਵਿੱਥ ਨੂੰ ਸਮਾਂ ਵਿੱਥ ਲਈ ਵਰਤਿਆ ਜਾਂਦਾ ਜਿਵੇਂ ਸਕਿੰਟ ਘੜੇ ਵਿੱਚੋਂ ਘੜ ਦੇ ਪਾਣੀ ਨੂੰ ਘੰਟਿਆਂ ਵਿੱਚ ਬੰਡੇ ਜਾਂਦਾ ਸੀ ਘੜਾ ਪੰਜਾਬੀ ਵਿਰਸੇ ਦਾ ਉਹ ਅੰਸ਼ਾ ਜਿਸ ਨੂੰ ਵਕ ਕਰਕੇ ਵਿਰਸਾ ਕਿਦਰਿਆ ਨਹੀਂ ਜਾ ਸਕਦਾ ਅੱਜ ਇੱਕ ਘਰਾਂ ਤੋਂ ਬਨਵਾਸ ਲੈ ਚੁੱਕੇ ਹਨ ਅੱਜ ਘੜੇ ਘਰਾਂ ਚੋਂ ਬਨਵਾਸ ਲੈ ਚੁੱਕੇ ਹਨ ਪਰ ਅਜੇ ਵੀ ਪਛੜੇ ਇਲਾਕਿਆਂ ਵਿੱਚ ਜੋ ਆਉਂਦੇ ਹਨ ਘੜਿਆਂ ਦੇ ਹੀ ਬਣਾਏ ਜਾਂਦੇ ਹਨ ਘੜੇ ਹੁਣ ਵਿਰਸ ਜੈਬ ਘਰਾਂ ਵਿੱਚ ਹੀ ਦਿਖਦੇ ਹਨ ਜਾਂ ਫਿਰ ਗਰੀਬ ਲੋਕਾਂ ਦੇ ਘਰਾਂ ਵਿੱਚ ਸੋਏਤੀ ਜੀ ਘੜੇ ਬਾਰੇ ਜਾਣਕਾਰੀ ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਕਿਰਪਾ ਕਰਕੇ ਲਾਇਕ ਸ਼ੇਅਰ ਤੇ ਕਮੈਂਟ ਜ਼ਰੂਰ ਕਰਕੇ ਜਾਣਾ ਸੋ ਆਉਣ ਵਾਲੇ ਵਲੌਗ ਵਿੱਚ ਤੁਹਾਨੂੰ ਹੋਰ ਕੋਈ ਪ੍ਰਾਣੀ ਚੀਜ਼ ਦਿਖਾਵਾਂਗਾ ਜੋ ਪੁਰਾਣੇ ਬੇੜਿਆਂ ਦੇ ਵਿੱਚ ਵਰਤੀ ਜਾਂਦੀ ਸੀ ਸੋ ਉਦੋਂ ਤੱਕ ਲਈ ਸ਼ੁਕਰੀਆ ਧੰਨਵਾਦ